Waheguru ji. ਸਤਿਗੁਰ ਜੀ ਗੁਲਾਬੇ ਦੇ ਘਰ ਸਨ। ਤੀਸਰਾ ਦਿਨ ਸੀ, ਥਕੇਵਾਂ ਦੂਰ ਹੋ ਗਿਆ ਸੀ, ਪਰ ਆਪਣੇ ਸਿੱਖਾਂ, ਸੇਵਕਾਂ ਤੇ ਪਰਿਵਾਰ ਦਾ ਖਿਆਲ ਆਇਆ। ਗਨੀ ਖਾਂ ਤੇ ਨਬੀ ਖਾਂ ਆਉਂਦੇ ਤੇ ਚਲੇ ਜਾਂਦੇ ਸਨ। ਸਤਿਗੁਰ ਜੀ ਬਿਰਾਜੇ ਸਨ, ਅਕਾਲ ਪੁਰਖ ਦਾ ਜਸ ਕਰ ਰਹੇ ਸਨ ਕਿ ਪੂਰਨ ਤੇ ਦੁਰਗੀ ਵੀ ਆ ਗਏ। ਦੋਹਾਂ ਨੇ ਮੱਥਾ ਟੇਕਿਆ। ਪੂਰਨ ਦੀ ਬਾਂਹ ਗਲ ਪਈ ਤੇ ਮੱਥੇ ਉੱਤੇ ਪੱਟੀ ਬੰਨ੍ਹੀ ਸੀ। ਉਸ ਦੀ ਪੱਟੀ ਤੇ ਬਾਂਹ ਗਲ ਪਈ ਦੇਖ ਕੇ ਸਤਿਗੁਰ ਜੀ ਨੇ ਬੜੀ ਹਲੀਮੀ ਨਾਲ ਪੁੱਛਿਆ, ਪੂਰਨ, ਇਹ ਕੀ ਹੋਇਆ? ਪੱਟੀ ਬੰਨ੍ਹੀ ਏ? ਪੂਰਨ ਬੋਲ ਨਾ ਸਕਿਆ। ਉਹ ਸ਼ਰਮਿੰਦਾ ਸੀ। ਉਸਨੇ ਸਤਿਗੁਰ ਜੀ ਨੂੰ ਘਰ ਨਹੀਂ ਸੀ ਟਿਕਣ ਦਿੱਤਾ। ਮਹਾਰਾਜ, ਆਪ ਜਾਣੀ ਜਾਣੋ, ਅਸੀਂ ਭੁੱਲੜਾਂ ਪਾਪੀਆਂ ਨੂੰ ਖਿਮਾ ਬਖਸ਼ੋ। ਦੁਰਗੀ ਹੱਥ ਜੋੜ ਕੇ ਬੋਲੀ, ਅਸਾਂ ਦਾ ਕੱਖ ਨਹੀਂ ਰਿਹਾ, ਘਰ ਘਾਟ ਨਹੀਂ ਰਿਹਾ। ਕੀ ਹੋਇਆ? ਸਤਿਗੁਰ ਜੀ ਨੇ ਮੁਸਕਰਾ ਕੇ ਪੁੱਛਿਆ। ਅਸਲ ਵਿੱਚ ਉਸ ਨਾਲ ਹੱਡ ਬੀਤੀ ਨੂੰ ਅੰਤਰਯਾਮੀ ਸਤਿਗੁਰ ਜੀ ਜਾਣ ਗਏ ਸਨ, ਫਿਰ ਵੀ ਉਸ ਦੇ ਕੋਲੋਂ ਪੁੱਛਣਾ ਚਾਹੁੰਦੇ ਸਨ। ਮੁਗਲਾਂ ਨੂੰ ਪਤਾ ਲੱਗ ਗਿਆ ਕਿ ਆਪ ਆਏ ਸੋ, ਪਤਾ ਲੱਗਣਾ ਹੀ ਸੀ। ਹਾਂ ਮਹਾਰਾਜ, ਪਤਾ ਲੱਗ ਗਿਆ, ਬਸ ਇਸ ਬਹਾਨੇ। ਦੁਰਗੀ ਦੇ ਅੱਥਰੂ ਵਗ ਤੁਰੇ। ਉਸਨੇ ਝੁੱਕ ਕੇ ਗੁਰੂ ਚਰਨਾਂ ਉੱਤੇ ਮੱਥਾ ਟੇਕਿਆ। ਦੁਰਗੀ ਨੇ ਸਾਰੀ ਬੀਤੀ ਦੁਰਘਟਨਾ ਸੁਣਾ ਕੇ ਅੰਤ ਵਿੱਚ ਆਖਿਆ, ਮਹਾਰਾਜ ਜੀ, ਨਦੀ ਲੰਘਣ ਲੱਗੇ ਸਾਂ ਤਾਂ ਘੋੜਾ ਡਿੱਗ ਪਿਆ, ਸੱਟਾਂ ਲੱਗੀਆਂ, ਇਹ ਸਭ ਅਵਗਿਆ ਕਰਨ ਦਾ ਫਲ ਏ। ਦਾਤਾ, ਭੁੱਲ ਗਏ ਹਾਂ, ਬੱਚੇ ਹਾਂ, ਦਇਆ ਕਰੋ। ਬੇਟੀ, ਕਰਮਾਂ ਦਾ ਫਲ। ਗੁਰੂ ਜੀ ਸਹਿਜ ਸੁਭਾਅ ਬੋਲੇ। ਪੂਰਨ ਦਾ ਹੰਕਾਰ ਟੁੱਟ ਚੁੱਕਾ ਸੀ, ਉਸ ਦਾ ਲਾਲਚ ਮਰ ਚੁੱਕਾ ਸੀ। ਉਸਨੇ ਦੇਖ ਲਿਆ, ਮੂਸਾ ਨੱਠਾ ਮੌਤ ਤੋਂ, ਅੱਗੇ ਮੌਤ ਖੜ੍ਹੀ। ਉਹ ਵੀ ਗਿੜਗੜਾ ਕੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਉਹ ਰੋਣ ਲੱਗਾ, ਮਹਾਰਾਜ ਜੀ ਮਿਹਰ ਕਰੋ, ਆਪ ਕਿਰਪਾਲੂ ਹੋ। ਉਸ ਦੇ ਕੰਬਦੇ ਬੁੱਲ੍ਹਾਂ ਦੀ ਆਵਾਜ਼ ਸੀ। ਉਸ ਦੀਆਂ ਅੱਖਾਂ ਵਿੱਚੋਂ ਨਿਕਲੇ ਪਛਤਾਵੇ ਦੇ ਅੱਥਰੂ ਗੁਰੂ ਮਹਾਰਾਜ ਜੀ ਦੇ ਚਰਨਾਂ ਉੱਪਰ ਡਿੱਗੇ। ਮੈਂ ਅੱਗੋਂ ਅਜਿਹੀ ਭੁੱਲ ਨਹੀਂ ਕਰਾਂਗਾ, ਸੇਵਕ ਰਹਾਂਗਾ। ਮੇਰੇ ਕੋਲ ਮੋਹਰਾਂ ਹਨ, ਆਪ ਲੈ ਲਓ। ਇਹ ਮੋਹਰਾਂ ਕਿੱਥੋਂ ਲਈਆਂ? ਆਪ ਦੀ ਖਜ਼ਾਨੇ ਵਿੱਚੋਂ। ਫਿਰ ਰੱਖ, ਤੁਸਾਂ ਆਖਰ ਲੋੜ ਵਾਸਤੇ ਹੀ ਤਾਂ ਚੁੱਕੀਆਂ ਹੋਣਗੀਆਂ। ਭਜਨ ਕਰੋ, ਮਾਇਆ ਵਿੱਚ ਅੰਨ੍ਹੇ ਹੋ ਕੇ ਆਪਣੇ ਆਪ ਨੂੰ ਨਾ ਭੁੱਲਣਾ। ਗੁਰੂ ਘਰ ਦੀ ਵਸਤੂ ਅਜਰ ਹੈ, ਉਸ ਨੂੰ ਪਚਦੀ ਏ ਜਿਹੜਾ ਗੁਰੂ ਘਰ ਦੀ ਸੇਵਾ ਕਰੇ। ਗੁਰੂ ਘਰ ਵੱਲੋਂ ਬੇਮੁਖ ਨਾ ਹੋਵੇ। ਗੁਰੂ ਮਹਾਰਾਜ ਤੋਂ ਬੇਮੁਖ ਹੋਣ ਵਾਲਾ ਸਦਾ ਪਛਤਾਉਂਦਾ ਏ। ਸਤਿਗੁਰ ਮਹਾਰਾਜ ਦਾ ਹੁਕਮ ਏ। ਸਤਿਗੁਰ ਜੀ ਧੀਰਜਵਾਨ ਸਮਝਾਈ ਗਏ। ਪੂਰਨ ਨੂੰ ਖਿਮਾ ਦੇ ਦਿੱਤੀ। ਜਿਉਂ ਹੀ ਸਤਿਗੁਰ ਜੀ ਨੇ ਖਿਮਾ ਬਖਸ਼ੀ, ਤਿਉਂ ਹੀ ਪੂਰਨ ਦੀ ਬਾਂਹ ਨੂੰ ਫਰਕ ਪੈ ਗਿਆ, ਪੀੜ ਘਟ ਗਈ। ਜਾਓ ਆਪਣੇ ਨਗਰ ਨੂੰ, 20 ਦਿਨਾਂ ਨੂੰ ਜਾਣਾ, ਘਰ ਵਾਪਸ ਮਿਲ ਜਾਵੇਗਾ। ਗੁਰੂ ਜੀ ਨੇ ਬਚਨ ਕਰ ਦਿੱਤਾ। ਉਹ ਅਜੇ ਬਾਹਰ ਹੀ ਗਏ ਸਨ ਕਿ ਗੁਲਾਬਾ ਘਾਬਰਿਆ ਹੋਇਆ ਆਇਆ। ਉਸਨੇ ਬੜੀ ਕਾਹਲੀ ਨਾਲ ਨਮਸਕਾਰ ਕੀਤੀ ਤੇ ਬੋਲਿਆ, ਮਹਾਰਾਜ, ਹਨੇਰ ਹੋ ਗਿਆ। ਕੀ ਹੋਇਆ?
ਸਤਿਗੁਰ ਜੀ ਨੇ ਪੁੱਛਿਆ, ਨਵਾਬ ਸਰਹਿੰਦ ਦਾ ਲਸ਼ਕਰ ਆ ਗਿਆ ਏ, ਮਾਛੀਵਾੜੇ ਨੂੰ ਘੇਰ ਲਿਆ। ਗੱਲ ਕੀ? ਪਤਾ ਲੱਗ ਗਿਆ ਆਪ ਇੱਥੇ ਹੋ। ਉਹ ਕਿਵੇਂ? ਮਹਾਰਾਜ ਬੰਦਾ ਆਇਆ, ਉਸਨੇ ਦੱਸਿਆ ਕਿ ਚਮਕੌਰ ਵਿੱਚੋਂ ਜਦ ਭਾਈ ਸੰਗਤ ਸਿੰਘ ਦੇ ਸਿਰ ਨੂੰ ਸੂਬਾ ਸਰਹੰਦ ਕੋਲ ਪੇਸ਼ ਕੀਤਾ ਗਿਆ, ਉਸਨੇ ਇਹ ਕਿਹਾ ਕਿ ਇਹ ਗੁਰੂ ਨਹੀਂ ਏ। ਉਸਨੇ ਆਪ ਦੀ ਭਾਲ ਕਰਨ ਲਈ ਫੌਜਾਂ ਭੇਜੀਆਂ ਹਨ ਤੇ ਉਹਨਾਂ ਨੇ ਇਸ ਬਾਹਰ ਦੇ ਸਾਰੇ ਕਸਬੇ ਘੇਰ ਲਏ ਹਨ। ਮੈਂ ਖੱਤਰੀ ਹਾਂ, ਮਾਰਿਆ ਜਾਵਾਂਗਾ, ਮੇਰਾ ਘਰ ਘੱਟ ਨਹੀਂ ਰਹੇਗਾ। ਕੀ ਚਾਹੁੰਦਾ ਏ? ਗੁਰੂ ਜੀ ਉਸ ਦੇ ਮਨ ਦੀ ਅਵਸਥਾ ਨੂੰ ਜਾਣ ਗਏ। ਮੈਂ ਚਾਹੁੰਦਾ ਹਾਂ ਕਿ ਆਪ। ਉਹ ਪੂਰੀ ਗੱਲ ਕਰਨੋਂ ਝਿਜਕਿਆ। ਉਸ ਨੂੰ ਇਹ ਵੀ ਡਰ ਲੱਗ ਰਿਹਾ ਸੀ ਕਿ ਜੇ ਜ਼ੁਬਾਨੋਂ ਕਿਹਾ ਚਲੇ ਜਾਓ ਤਾਂ ਕੀ ਪਤਾ ਗੁਰੂ ਮਹਾਰਾਜ ਜੀ ਬਚਨ ਕਰ ਦੇਣ। ਉਸ ਦੀ ਜ਼ੁਬਾਨ ਨਾ ਖੁੱਲੀ। ਉਸ ਦਾ ਦਿਲ ਉਸ ਨੂੰ ਲਾਹਨਤ ਪਾ ਰਿਹਾ ਸੀ। ਗੁਲਾਬੇ, ਘਰ ਆਏ ਭਗਵਾਨ ਨੂੰ ਘਰੋਂ ਚਲੇ ਜਾਣ ਲਈ ਨਾ ਕਹੋ। ਠੀਕ ਹੈ, ਤੂੰ ਚਾਹੁੰਦਾ ਏ ਅਸੀਂ ਚਲੇ ਜਾਈਏ। ਗੁਰੂ ਜੀ ਸਹਿ ਸੁਭਾਅ ਬੋਲੇ, ਖਿਆਲ ਤਾਂ ਐ ਨਹੀਂ, ਆਪ ਦੇ ਚਰਨਾਂ ਤੋਂ ਸਿਰ ਚੁੱਕਣ ਨੂੰ ਚੇਤਾ ਨਹੀਂ ਕਰਦਾ, ਪਰ ਡਰ ਏ। ਕੈਸਾ ਡਰ ਏ? ਮੁਸਲਮਾਨ ਹਾਕਮਾਂ ਦਾ ਪਿੰਡ, ਮੈਂ ਖੱਤਰੀ ਆਂ, ਚਾਰ ਪੈਸੇ ਵੀ ਆਪ ਦੀ ਕਿਰਪਾ ਨਾਲ ਜਮ੍ਹਾਂ ਕੀਤੇ, ਇਹ ਲੋਕ ਉਜਾੜ ਦੇਣਗੇ। ਮਹਾਰਾਜ ਜੀ, ਆਪ ਤਾਂ ਕਿਸੇ ਹੋਰ ਥਾਂ ਵੀ। ਹਾਂ, ਅਸੀਂ ਕਿਸੇ ਹੋਰ ਥਾਂ ਵੀ ਜਾ ਸਕਦੇ ਹਾਂ, ਰਹਿ ਸਕਦੇ ਹਾਂ, ਇਹੋ ਨਾ? ਤੁਸੀਂ ਨਹੀਂ। ਮਸੰਦ ਸਤਿਗੁਰ ਜੀ ਦੇ ਚਿਹਰੇ ਵੱਲ ਦੇਖਣ ਲੱਗ ਪਿਆ। ਉਹ ਬਚਨਾਂ ਤੋਂ ਡਰਦਾ ਸੀ ਤੇ ਹਾਕਮਾਂ ਕੋਲੋਂ ਵੀ। ਉਸ ਦੀ ਐਸੀ ਦਸ਼ਾ ਦੇਖ ਕੇ ਮਹਾਰਾਜ ਜੀ ਮੁਸਕਰਾਏ ਤੇ ਦਇਆ ਦੇ ਘਰ ਆਏ। ਜਾ, ਨਬੀ ਖਾਨ ਨੂੰ ਸੱਦ ਕੇ ਲਿਆ, ਡਰ ਨਾ, ਕੋਈ ਐਸਾ ਬਚਨ ਨਹੀਂ ਆਖਾਂਗੇ। ਅਸਾਂ ਨੂੰ ਆਸਰਾ ਦਿੱਤਾ, ਜਾ ਤੇਰਾ ਨਾਮ ਅਮਰ ਹੋ ਜਾਏਗਾ, ਅਸਥਾਨ ਦਾ ਸਤਿਕਾਰ ਹੋਵੇਗਾ। ਨਬੀ ਖਾਨ ਨੂੰ ਲਿਆ ਸੱਦ ਕੇ। ਗੁਲਾਬੇ ਨੇ ਗੁਰੂ ਮਹਾਰਾਜ ਦੇ ਚਰਨਾਂ ਉੱਪਰ ਮੱਥਾ ਟੇਕਿਆ, ਹੌਸਲਾ ਹੋਇਆ ਤੇ ਉਹ ਦਬਾ ਦਬ ਘਰੋਂ ਬਾਹਰ ਹੋ ਗਿਆ। ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।